ਔਰ ਸਿੱਖਾਂ ਦੇ ਉੱਪਰ ਸੰਕਟ ਵੀ ਆ ਜਾਂਦੇ। ਜਿਹੜੇ ਗੁਰਬਾਣੀ ਪੜ੍ਹਦੇ ਨੇ ਉਹ ਜ਼ਿਆਦਾ ਦੁਖੀ ਨੇ, ਜਿਹੜੇ ਸ਼ਰਾਬਾਂ ਪੀਂਦੇ ਨੇ ਉਹ ਘੱਟ ਦੁਖੀ ਨੇ, ਕਿਉਂਕਿ ਗੁਰੂ ਖਾਲਸਾ ਜੀ ਗੁਰਬਾਣੀ ਪੜ੍ਹਨ ਦੇ ਨਾਲ ਜਿਹੜੇ ਪਾਪ ਕਰਮ ਨੇ ਉਹ ਪਹਿਲੇ ਨਸ਼ਟ ਹੁੰਦੇ। ਜੇ ਕੋਈ ਦੁਸ਼ਕਰਮ ਕਰਦਾ ਹੈ, ਸ਼ਰਾਬ ਆਦਿ ਸੇਵਨ ਕਰਦਾ ਹੈ, ਲੁੱਚੇ ਸੁੱਚੇ ਕੰਮ ਕਰਦਾ ਹੈ ਤੇ ਗੰਦੇ ਕੰਮ ਕਹਿੰਦਾ ਮੇਰੇ ਵਰਗਾ ਸੁੱਚਾ ਹੀ ਕੋਈ ਨਹੀਂ, ਉਹਨੂੰ ਲੁੱਚੇ ਸੁੱਚੇ ਕਰਮ ਕਹਿੰਦੇ। ਕੋਈ ਇਹੋ ਜਿਹੇ ਕਰਮ ਕਰਦਾ ਹੈ, ਉਹਦੇ ਪਹਿਲਾਂ ਪੁੰਨ ਨਸ਼ਟ ਹੁੰਦੇ, ਪਾਪ ਪਿੱਛੋਂ ਨਸ਼ਟ ਹੁੰਦੇ। ਜੇ ਕੋਈ ਨਾਮ ਜਪਦਾ ਉਹਦੇ ਪਹਿਲੋਂ ਪਾਪ ਖਤਮ ਹੁੰਦੇ ਔਰ ਪੁੰਨਾਂ ਦਾ ਫੇਰ ਆ ਕਰਕੇ ਪਸਾਰਾ ਹੁੰਦਾ। ਕਈ ਵਾਰ ਕੀਤੇ ਹੋਏ ਪੁੰਨਾਂ ਦਾ ਫਲ ਦੂਜੀਆਂ ਤੀਜੀਆਂ ਬਾਅਦ ਵਿੱਚ ਆਉਣ ਵਾਲੀਆਂ ਕੁਲਾਂ ਭੋਗਦੀਆਂ। ਇਸ ਵਾਸਤੇ ਨਾਮ ਜਪਣ ਵਾਲੇ ਜ਼ਿਆਦਾ ਦੁਖੀ ਹੁੰਦੇ ਨੇ। ਔਰ ਮਹਾਰਾਜ ਸਾਹਿਬ ਜੀ ਕਹਿੰਦੇ ਜਦੋਂ ਕਿਤੇ ਸਿੱਖ ਦੇ ਉੱਪਰ ਸੰਕਟ ਆ ਜਾਵੇ, ਕੋਈ ਕਾਰਜ ਨਾ ਰਾਸ ਹੋਵੇ, ਦੁੱਖ ਦਲਿੱਦਰ ਆਉਣ, ਬਿਪਤਾ ਤੇ ਬਿਪਤਾ ਆ ਕਰਕੇ ਪੈ ਜਾਵੇ,
ਸ਼ਰਧਾ ਪੂਰੇ ਗ੍ਰੰਥ ਕਮਾਵਾ।
ਭਾਈ ਸਾਹਿਬ ਭਾਈ ਨੰਦ ਲਾਲ ਸਾਹਿਬ ਨੇ ਇੱਕ ਗ੍ਰੰਥ ਬਣਾਤਾ ਸ਼ਰਧਾ ਪੂਰੀ, ਭਾਈ ਉਹ ਗ੍ਰੰਥ ਦੀ ਕਮਾਈ ਕਰੇ। ਬਾਜਾਂ ਵਾਲੇ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ ਭਾਈ ਨੰਦ ਲਾਲ ਸਾਹਿਬ ਜੀ, ਸਾਹਿਬ ਜੀ ਆਪ ਜੀ ਬਚਨ ਕਰਦੇ ਹੋ, ਅਸਾਂ ਨੇ ਸੱਚਖੰਡ ਚਲੇ ਜਾਣਾ ਹੈ, ਔਰ ਜਦੋਂ ਕੋਈ ਦੁੱਖ ਤਕਲੀਫ ਆਉਂਦਾ ਸਿੱਖ ਤੁਹਾਡੇ ਚਰਨਾਂ ਵਿੱਚ ਆ ਕੇ ਬਿਨੇ ਬੇਨਤੀਆਂ ਕਰਦੇ ਔਰ ਆਪ ਦੇ ਕੋਲੋਂ ਇਲਾਜ ਪੁੱਛ ਲੈਂਦੇ। ਤੁਹਾਡੇ ਤੋਂ ਪਿੱਛੋਂ ਸਿੱਖ ਪੰਡਤਾਂ ਮੁਲਾਣਿਆਂ ਵੱਲ ਤੁਰੇ ਫਿਰਨਗੇ। ਕੋਈ ਦੱਸੋ ਕਿ ਆਪਣੇ ਪਿੱਛੋਂ ਤੁਸੀਂ ਸਿੱਖਾਂ ਦੇ ਭਲੇ ਵਾਸਤੇ ਕਿਹੋ ਜੀ ਕਿਰਪਾ ਕਰਕੇ ਚੱਲੇ? ਸਾਹਿਬ ਜੀ ਕਹਿਣ ਲੱਗੇ, ਨੰਦ ਲਾਲ ਜੀ ਬਚਨ ਤੇ ਬਹੁਤ ਸੋਹਣਾ ਆਪ ਜੀ ਨੇ ਪੁੱਛਿਆ ਹੈ। ਸਾਹਿਬ ਜੀ ਨੇ ਕੁਝ ਵਿਧਾਨ ਦੱਸੇ, ਕੋਈ ਜਪ ਯੋਗ ਦੱਸੇ, ਕੋਈ ਗੁਰੂ ਗਰੀਬ ਨਵਾਜ ਨੇ ਵਿਧੀਆਂ ਦੱਸੀਆਂ, ਅਖੰਡ ਪਾਠ, ਸਹਿਜ ਪਾਠ ਔਰ ਅਤਿਅੰਤ ਅਖੰਡ ਪਾਠ ਔਰ ਗੁਰੂ ਕੀ ਗੁਰਬਾਣੀ ਦੇ ਸ਼ਬਦ ਉਹਨਾਂ ਦੀ ਸਾਧਨਾ, ਔਰ ਜੋ ਕੁਝ ਵੀ ਸੱਚੇ ਪਾਤਸ਼ਾਹ ਜੀ ਨੇ ਦੁੱਖਾਂ ਦਾ ਦਵਾਈਆਂ ਇਲਾਜ ਦੱਸੇ ਉਹ ਭਾਈ ਨੰਦ ਲਾਲ ਸਾਹਿਬ ਨੇ ਲਿਖ ਲਏ। ਉਹਨੂੰ ਕਹਿੰਦੇ ਸ਼ਰਧਾ ਪੂਰਨ ਗ੍ਰੰਥ। ਉਹਦੀ ਇੱਕ ਹੱਥ ਲਿਖਤ ਕਾਪੀ ਜਥਾ ਭਾਈ ਨੰਦ ਲਾਲ ਸਾਹਿਬ Shri Sarbloh Bunga ਨਗਰ ਨੰਗਲੀ ਵਿਖੇ ਸ਼ੋਭਾਇਮਾਨ ਹੈ। ਸੋ ਸਾਹਿਬ ਜੀ ਕਹਿੰਦੇ ਜੇ ਕਿਸੇ ਨੂੰ ਕੋਈ ਦੁੱਖ ਤਕਲੀਫ ਆਵੇ ਉਹ ਵੀ ਭਾਈ ਨੰਦ ਲਾਲ ਦੇ ਚਰਨ ਫੜ ਲਏ। ਕਿਸੇ ਦਾ ਵਿਆਹ ਨਾ ਹੋਵੇ, ਕਿਸੇ ਦੇ ਘਰ ਕੋਈ ਔਲਾਦ ਨਾ ਹੋਵੇ, ਕਿਸੇ ਨੂੰ ਕੋਈ ਦੁੱਖ ਆ ਜਾਵੇ, ਉਹ ਭਾਈ ਨੰਦ ਲਾਲ ਸਾਹਿਬ ਦਾ ਗ੍ਰੰਥ ਸ਼ਰਧਾ ਪੂਰਨ ਪੜ੍ਹ ਲਵੇ।